AnilSarin ਸਾਹਿਬ ਭਾਰਤੀ ਜਨਤਾ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਸੀਨੀਅਰ ਲੀਡਰ ਨੇ। ਸਰ, ਬਹੁਤ ਬਹੁਤ ਸਵਾਗਤ ਹੈ। ਪਾਕਿਸਤਾਨ ਤੋਂ ਵੀ ਆਪਾਂ ਕੋਸ਼ਿਸ਼ ਕਰਾਂਗੇ ਜੋੜਨ ਦੀ ਕਿ ਸਾਡੇ ਨਾਲ ਉੱਥੋਂ ਵੀ ਜਿਹੜੇ ਗੈਸਟ ਜੁੜਨ। ਸਵਾਲ ਇਹ ਖੜਾ ਹੋ ਰਿਹਾ ਹੈ ਕਿ ਅੱਜ ਜੋ ਮੁਲਕ ਸਾਡੇ ਨੇ ਦੇਖਿਆ ਜਾਂ ਸਾਡਾ ਮੁਲਕ, ਸਾਡੇ ਮੁਲਕ ਵਾਸੀ, ਜੋ ਉਹਨਾਂ ਦੀਆਂ ਅੱਖਾਂ 'ਚ ਅਥਰੂ ਨੇ, ਜੋ ਹੰਝੂ ਨੇ, ਉਸ ਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਸਵਾਲ ਸਾਡੇ ਭਾਰਤੀ ਪੁੱਛ ਰਹੇ ਨੇ, ਸਾਡੇ ਦੇਸ਼ ਦੇ ਲੋਕ ਪੁੱਛ ਰਹੇ ਨੇ। ਸਰੀਨ ਸਾਹਿਬ, ਮੈਂ ਤੁਹਾਡੇ ਤੋਂ ਸਟਾਰਟ ਕਰਨਾ ਚਾਹੂੰਗਾ। ਮਤਲਬ ਕਿ ਅੱਜ ਸਵਾਲ ਵੀ ਖਤਮ ਹੋਏ ਜਾਪਦੇ ਨੇ ਜਦੋਂ ਦਿੱਲੀ ਏਅਰਪੋਰਟ ਦੇ ਉੱਪਰ ਡੈੱਡ ਬਾਡੀਜ਼ ਪਹੁੰਚੀਆਂ, ਨਿਹੱਥੇ ਲੋਕਾਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ, ਉਹ ਤਸਵੀਰਾਂ ਵੀ ਵਿਖਾ ਰਹੇ ਹੈ। ਉਹ ਲੋਕ ਜਿਨ੍ਹਾਂ ਨੇ ਆਪਣੇ ਨਜ਼ਦੀਕੀ ਗਵਾਏ ਹੈ, ਉਹ ਪਰਿਵਾਰ, ਉਹਨਾਂ ਦੇ ਹੰਝੂ ਰੋਕਿਆਂ ਰੁਕ ਨਹੀਂ ਰਹੇ ਸੀਗੇ। ਸਰੀਨ ਸਾਹਿਬ,
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਡੇ ਭੈਣਾਂ ਭਰਾਵਾਂ ਨੇ ਇਸ ਕਾਇਰਤਾਪੂਰਨ ਹਮਲੇ ਦੇ ਵਿੱਚ ਆਪਣੀ ਜਾਨ ਗਵਾਈ, ਉਹਨਾਂ ਦੇ ਪਰਿਵਾਰ ਨਾਲ ਸੰਵੇਦਨਾ ਵਿਅਕਤ ਕਰਦਾ। ਅੱਜ ਸ਼ਬਦ ਨਹੀਂ ਗੇ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਖੜ ਸਕੀਏ, ਇਹਨਾਂ ਦੇ ਦੁੱਖ ਨੂੰ ਵੰਡ ਸਕੀਏ। ਲੇਕਿਨ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਇਹ ਹਰਕਤਾਂ ਕਰ ਰਿਹਾ ਹੈ ਔਰ ਬਾਰ-ਬਾਰ ਸਬਕ ਸਿਖਾਉਣ ਦੇ ਬਾਵਜੂਦ ਕਰ ਰਿਹਾ ਹੈ, ਮੈਨੂੰ ਇਹ ਲੱਗਦਾ ਕਿ ਇਹ ਲਾਤੋਂ ਕੇ ਭੂਤ ਵਾਲਾ ਹਿਸਾਬ ਹੈਗਾ ਕਿ ਇਹ ਬੰਦੇ ਪੁੱਤ ਬਣਨ ਵਾਲੇ ਨਹੀਂ ਗੇ, ਇਹਨਾਂ ਨੂੰ ਬੰਦੇ ਦਾ ਪੁੱਤ ਬਣਾਉਣਾ ਪਊਗਾ। ਕਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਟੂਰਿਸਟ ਗਏ, ਤੁਸੀਂ ਦੇਖਿਆ ਕਿ ਪਿਛਲੇ ਕੁਝ ਅਰਸੇ ਤੋਂ ਕਸ਼ਮੀਰ 'ਚ ਬੜਾ ਅਮਨ ਔਰ ਚੈਨ ਦੇ ਨਾਲ ਕਸ਼ਮੀਰ ਤਰੱਕੀ ਕਰ ਰਿਹਾ ਸੀਗਾ। ਔਰ ਮੈਨੂੰ ਤਾਂ ਯਾਦ ਹੈ ਕਿ ਪਿਛਲੀ ਵਾਰੀ ਜਦੋਂ ਇਹ ਚਰਚਾ ਹੋਈ ਤੇ ਕਸ਼ਮੀਰ ਦੇ ਹੋਟਲਸ ਦੇ ਵਿੱਚ ਟੂਰਿਸਟ ਨੂੰ ਜਗ੍ਹਾ ਨਹੀਂ ਸੀ ਮਿਲ ਰਹੀ, ਔਰ ਜਿਹੜੇ ਸਾਥੀ ਕੋਲ ਜਾਂਦੇ ਸੀ, ਕੋਈ ਸਿਫਾਰਿਸ਼ ਕਰਾਉਂਦਾ ਸੀ, ਯਾਰ ਉੱਥੇ ਕਸ਼ਮੀਰ 'ਚ ਕਿਸੇ ਨੂੰ ਕਹਿ ਦਿਓ ਤੇ ਸਾਨੂੰ ਜਗ੍ਹਾ ਮਿਲ ਜਾਵੇ। ਕਿਉਂ? ਕਿਉਂਕਿ ਉੱਥੇ ਅਮਨ ਸ਼ਾਂਤੀ ਦੀ ਕਾਇਮ ਹੋਈ, ਉਹਦੇ ਨਾਲ ਉੱਥੇ ਲੋਕਾਂ ਦਾ ਜਾਣਾ ਹੋਇਆ। ਔਰ ਕਸ਼ਮੀਰ ਸਾਡਾ ਇੱਕ ਐਸਾ ਪ੍ਰਦੇਸ਼ ਹੈ ਜਿਹਦੀ ਸਾਰੀ ਇਕਨੋਮੀ ਟੂਰਿਸਟ ਤੇ ਡਿਪੈਂਡ ਕਰਦੀ ਹੈ। ਲੇਕਿਨ ਕਸ਼ਮੀਰ ਤਰੱਕੀਆਂ ਕਰੇ, ਕਸ਼ਮੀਰੀ ਤਰੱਕੀ ਕਰਨ ਤੇ ਪਾਕਿਸਤਾਨ ਕਿੱਥੋਂ ਬਰਦਾਸ਼ਤ ਕਰ ਲਵੇ? ਔਰ ਪਾਕਿਸਤਾਨ ਦੀ ISI sponsor ਜਿਹੜੇ ਅੱਤਵਾਦੀ ਗਰੁੱਪ ਨੇ, ਉਹ ਹਰ ਵੇਲੇ ਇਸ ਮੌਕੇ ਦੀ ਤਲਾਸ਼ ਰਹਿੰਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਸੇ ਅਮਨ ਸ਼ਾਂਤੀ ਨੂੰ ਭੰਗ ਕਰ ਸਕੀਏ। ਲੇਕਿਨ ਇੱਕ ਚੀਜ਼ ਪਾਕਿਸਤਾਨੀਓ ਸੁਣ ਲਓ ਆਰਾਮ ਨਾਲ, ਕੰਨ ਖੋਲ ਕੇ ਸੁਣ ਲਓ। ਅੱਗੇ ਬਾਲਾਕੋਟ ਹੋਇਆ ਸੀਗਾ, ਔਰ ਤੁਸੀਂ ਡਿਨਾਈ ਕਰਦੇ ਰਹਿ ਗਏ ਸੀਗੇ। ਤੁਹਾਡੇ ਸੈਂਕੜੇ ਜਿਹੜੇ ਅੱਤਵਾਦੀ ਨੇ, ਉਹ ਮਾਰੇ ਗਏ ਸੀ, ਉਹਨਾਂ ਦੇ ਠਿਕਾਣੇ ਤਬਾਹ ਕੀਤੇ ਸੀ ਹਿੰਦੁਸਤਾਨ ਨੇ। ਔਰ ਇਸ ਵਾਰੀ ਵੀ ਇਹਨਾਂ ਭੈਣ ਭਰਾਵਾਂ ਦਾ ਬਲੀਦਾਨ, ਇਹਨਾਂ ਦੀ ਸ਼ਹਾਦਤ, ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਔਰ ਮੈਂ ਸਮਝਦਾ ਕਿ ਸਾਡੇ ਪ੍ਰਧਾਨ ਮੰਤਰੀ ਔਰ ਸਾਡੇ ਗ੍ਰਹਿ ਮੰਤਰੀ ਜਿਸ ਤਰੀਕੇ ਨਾਲ ਇਸ ਘਟਨਾ ਦੇ ਤੁਰੰਤ ਉਹਨਾਂ ਨੇ ਰਿਸਪੌਂਡ ਕੀਤਾ, ਅਮਿਤ ਸ਼ਾਹ ਜੀ ਤੁਰੰਤ ਸ਼੍ਰੀਨਗਰ ਪਹੁੰਚੇ ਔਰ ਪ੍ਰਧਾਨ ਮੰਤਰੀ ਆਪਣੇ ਵਿਦੇਸ਼ ਦਾ ਦੌਰਾ ਛੱਡ ਕੇ ਵਾਪਸ ਹਿੰਦੁਸਤਾਨ ਪਰਤ ਆਏ ਔਰ ਘਰੇ ਜਾਣ ਦੀ ਬਜਾਏ ਏਅਰਪੋਰਟ ਦੇ ਉੱਤੇ ਹੀ ਹਾਈ ਲੈਵਲ ਮੀਟਿੰਗ ਕੀਤੀ। ਔਰ ਇਸ ਤੋਂ ਇਹ ਦਰਸਾਉਂਦਾ ਹੈ ਕਿ ਅਸੀਂ ਇਸ ਵਿਸ਼ੇ ਨੂੰ ਕਿੰਨੀ ਗੰਭੀਰਤਾ ਨਾਲ ਲਿੱਤਾ ਹੈ। ਸਾਨੂੰ ਬਹੁਤ ਦੁੱਖ ਹੈ ਇਹਨਾਂ ਜਿਹੜੇ ਸਾਡੇ ਭੈਣ ਭਰਾਵਾਂ ਦੀ ਜਾਨ ਗਈ ਹੈ, ਲੇਕਿਨ ਇਹਨਾਂ ਦੀ ਜਾਨ ਜਿਹੜੀ ਗਈ ਹੈ, ਉਹ ਵਿਅਰਥ ਨਹੀਂ ਜਾਏਗੀ। ਔਰ ਦੇਸ਼ ਪੂਰਾ ਅੱਜ ਉਹਨਾਂ ਦੇ ਪਰਿਵਾਰਾਂ ਨਾਲ ਖੜਾ ਹੈ, ਪੂਰਾ ਦੇਸ਼ ਇਕਮੁੱਠ ਹੈਗਾ ਔਰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਅਸੀਂ ਉਡੀਕ ਕਰ ਰਹੇ ਹਾਂ।
ਸਰੀਨ ਸਾਹਿਬ, ਤੁਸੀਂ ਜਿਵੇਂ ਵਿਰਕ ਸਾਹਿਬ ਨੇ ਕਿਹਾ, ਇਸ ਵੇਲੇ ਉਹਨਾਂ ਨੇ ਮੁਸਲਿਮ ਪਾਪੂਲੇਸ਼ਨ ਦੀ ਗੱਲ ਕੀਤੀ, ਮੁਸਲਿਮ ਇਸ਼ੂਜ਼ ਦੀ ਗੱਲ ਕੀਤੀ। ਇੱਕ ਪਾਸੇ ਤਾਂ ਉਹਨੇ ਕਿਹਾ 370 ਜਦੋਂ ਦੀ ਆਪਾਂ ਤੋੜੀ ਹੈ, ਇੱਕ ਇਸ਼ੂ ਉਹ ਜਿਹੜਾ ਹੈਗਾ ਆਪਣੇ ਸਾਹਮਣੇ ਹੈਗਾ। ਦੂਸਰਾ, ਵਕਫ ਨੂੰ ਲੈ ਕੇ ਬੀਤੇ ਦਿਨੀ ਆਪਾਂ ਦੇਖਿਆ ਦਿੱਲੀ ਦੇ ਵਿੱਚ ਜਿਹੜਾ ਹੈਗਾ ਕੱਲ ਵੱਡਾ ਇਕੱਠ ਹੁੰਦਾ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਅਟੈਕ ਹੋ ਜਾਂਦਾ। ਇੱਕ ਮੈਸੇਜ ਦਿੱਤਾ ਜਾਂਦਾ ਕਿ ਮੋਦੀ ਨੂੰ ਦੱਸ ਦਿਓ ਕਿ ਜਿਹੜਾ ਹੈਗਾ ਇਹ ਸਾਡਾ ਸੁਨੇਹਾ ਹੈ। ਸਰ, ਇਹ ਕਿਵੇਂ ਸਮਝੀਏ? ਮੈਂ ਸਰੀਨ ਸਾਹਿਬ ਦਾ ਪੁਆਇੰਟ ਲੈ ਕੇ ਆ ਰਿਹਾ। ਸਰੀਨ ਸਾਹਿਬ।
ਗੌਰਵ ਜੀ, ਜਿੱਥੇ ਤੱਕ ਕਸ਼ਮੀਰੀ ਭੈਣ ਭਰਾਵਾਂ ਦਾ ਸਵਾਲ ਹੈ, ਔਰ ਮੈਂ ਜਿੰਨਾ ਕੁ ਸਮਝ ਪਾਇਆ ਕਿ ਕੋਈ ਕਸ਼ਮੀਰੀ ਭੈਣ ਭਰਾ ਇਹ ਨਹੀਂ ਚਾਹੁੰਦਾ ਕਿ ਕਸ਼ਮੀਰ ਡਿਸਟਰਬ ਹੋਵੇ। ਉਹਨਾਂ ਦੀ ਰੋਜੀ ਰੋਟੀ ਇੱਥੋਂ ਚੱਲਦੀ ਹੈ। ਔਰ ਜਦੋਂ ਦੇ ਇਹ ਚਾਹੇ ਧਾਰਾ 370 ਖਤਮ ਹੋਈ, ਚਾਹੇ ਆਪਾਂ ਕਹਿ ਲਈਏ ਕਿ ਉੱਥੇ ਦਾ ਮਾਹੌਲ ਠੀਕ ਹੋਣਾ ਸ਼ੁਰੂ ਹੋਇਆ, ਉਹਨਾਂ ਨੇ ਤੇ ਵਾਹਿਗੁਰੂ ਦਾ, ਰੱਬ ਦਾ ਸ਼ੁਕਰ ਮਨਾਇਆ ਕਿ ਸਾਡੇ ਦਿਨ ਬਦਲੇ ਨੇ ਔਰ ਇੱਕ ਐਸੀ ਕੇਂਦਰ 'ਚ ਸਰਕਾਰ ਆਈ ਹੈ ਜਿਹੜੀ ਸਾਡੇ ਚਿੰਤਾ ਕਰਦੀ ਹੈ, ਸਾਡੇ ਦੁੱਖਾਂ ਨੂੰ ਸਮਝਦੀ ਹੈ ਔਰ ਸਾਡੀ ਆਮਦਨ ਔਰ ਸਾਡੀ ਤਰੱਕੀ ਵੱਲ ਧਿਆਨ ਦੇ ਰਹੀ ਹੈ। ਅੱਜ ਤੁਸੀਂ ਦੇਖੋ ਜਾ ਕੇ ਕਸ਼ਮੀਰ ਦੇ ਵਿੱਚ ਕਿਸ ਤਰੀਕੇ ਨਾਲ ਹਾਈਵੇਜ਼ ਬਣ ਰਹੇ ਨੇ, ਕਿਸ ਤਰੀਕੇ ਦੇ ਨਾਲ ਮਾਲਸ ਬਣ ਰਹੇ ਨੇ ਔਰ ਬਹੁਤ ਲੰਬੇ ਸਮੇਂ ਬਾਅਦ ਸਿਨੇਮਾ ਹਾਲਸ ਖੁੱਲੇ ਉੱਥੇ। ਕਿਆ ਇਹ ਤਰੱਕੀ ਔਰ ਸ਼ਾਂਤੀ ਦੇ ਸੰਦੇਸ਼ ਨਹੀਂ ਹੈ? ਲੇਕਿਨ ਪ੍ਰੋਬਲਮ ਤੇ ਸਾਡੀ ਇਹ ਹੈ, ਜਿਵੇਂ ਵਿਰਕ ਸਾਹਿਬ ਨੇ ਵੀ ਕਿਹਾ ਕਿ ਪਾਕਿਸਤਾਨ ਜਿਹੜਾ ਹੈਗਾ ਵਾ, ਉਹ ਸੁਧਰਨ ਨੂੰ ਤਿਆਰ ਹੀ ਨਹੀਂ ਹੈਗਾ। ਔਰ ਇਸੇ ਚੱਕਰ ਦੇ ਵਿੱਚ ਦੇਖੋ, ਪਾਕਿਸਤਾਨ ਔਰ ਭਾਰਤ ਇੱਕੋ ਸਮੇਂ ਦੇ ਉੱਤੇ ਆਪਾਂ ਕਹਿ ਲਈਏ ਕਿ ਉਹਨਾਂ ਦੇ ਆਜ਼ਾਦੀ ਪ੍ਰਾਪਤ ਹੋਈ। ਅੱਜ ਭਾਰਤ ਕਿੱਥੇ ਹੈ ਔਰ ਪਾਕਿਸਤਾਨ ਕਿੱਥੇ ਹੈਗਾ, ਇਹ ਪਾਕਿਸਤਾਨੀਆਂ ਨੂੰ ਸਮਝਣਾ ਪਏਗਾ।
ਔਰ ਪਾਕਿਸਤਾਨ ਦੀ ਲੀਡਰਸ਼ਿਪ ਹੋਵੇ, ਚਾਹੇ ਮਿਲਟਰੀ ਲੀਡਰਸ਼ਿਪ ਹੋਵੇ, ਚਾਹੇ ਪੋਲੀਟੀਕਲ ਲੀਡਰਸ਼ਿਪ ਹੋਵੇ, ਉਹਨਾਂ ਨੂੰ ਸਮਝਣਾ ਹੋਵੇਗਾ ਕਿ ਭਾਰਤ ਦਾ ਉਹ ਮੁਕਾਬਲਾ ਨਹੀਂ ਕਰ ਸਕਦੇ। ਇਹੋ ਜਿਹੇ ਛੁਪ ਕੇ ਜਿਹੜੇ ਅਟੈਕ ਕਰਦੇ ਹੋ, ਇਹਦੇ ਨਾਲ ਤੁਹਾਡਾ ਕੋਈ ਭਲਾ ਨਹੀਂ ਹੋਣ ਵਾਲਾ। ਅੱਜ ਪਾਕਿਸਤਾਨ ਬਦਹਾਲੀ 'ਚ ਹੋ ਗਿਆ। ਅੱਜ ਕਟੋਰਾ ਫੜ ਕੇ ਭੀਖ ਮੰਗਦਾ ਪਿਆ ਸਾਰੇ ਵਰਲਡ ਦੇ ਵਿੱਚ। ਕੀ ਖੱਟਿਆ ਪਾਕਿਸਤਾਨ ਨੇ ਹਿੰਦੁਸਤਾਨ ਨਾਲ ਇਹੋ ਜਿਹੀਆਂ ਦੁਸ਼ਮਣੀਆਂ ਕੱਢ ਕੇ? ਉਹ ਤੁਸੀਂ ਆਪਣੇ ਘਰ 'ਚ ਰਹੋ, ਆਪਣੇ ਦੇਸ਼ ਦੀ ਤਰੱਕੀ ਦੇ ਬਾਰੇ ਸੋਚੋ, ਆਪਣੇ ਦੇਸ਼ ਦੇ ਗਰੀਬ ਲੋਕਾਂ ਨੂੰ ਵਾਸਤੇ ਸੋਚੋ, ਆਪਣੇ ਲੋਕਾਂ ਦੀ ਗਰੀਬੀ ਦੂਰ ਕਰਨ ਵਾਸਤੇ ਸੋਚੋ। ਲੇਕਿਨ ਤੁਹਾਡੇ ਦਿਮਾਗ 'ਚ ਪਤਾ ਨਹੀਂ ਕੀ ਭਰਿਆ ਹੋਇਆ। ਸਿਰਫ ਹਿੰਦੁਸਤਾਨ ਦੇ ਵਿੱਚ ਕਿਸ ਤਰੀਕੇ ਨਾਲ ਅਸ਼ਾਂਤੀ ਪੈਦਾ ਕਰਨੀ ਹੈ, ਕਿਸ ਤਰੀਕੇ ਨਾਲ ਪੰਜਾਬ ਨੂੰ ਡਿਸਟਰਬ ਕਰਨਾ ਹੈ, ਕਿਸ ਤਰੀਕੇ ਨਾਲ ਕਸ਼ਮੀਰ ਨੂੰ ਡਿਸਟਰਬ ਕਰਨਾ ਹੈ, ਇਹਦੇ ਇਲਾਵਾ ਸੋਚ ਹੀ ਕੁਝ ਨਹੀਂ ਹੈਗੀ। ਔਰ ਅੱਜ ਪਾਕਿਸਤਾਨ ਤਬਾਹੀ ਦੇ ਰਸਤੇ ਤੇ ਹੈਗਾ। ਅੱਜ ਕੀ ਹੋ ਰਿਹਾ ਪੀਓਕੇ ਦੇ ਵਿੱਚ? ਉੱਥੇ ਸਰਕਾਰ ਨੂੰ ਮੰਨਣ ਨੂੰ ਤਿਆਰ ਨਹੀਂ ਕੋਈ। ਔਰ ਲੇਕਿਨ ਇਹ ਐਸੇ ਬੇਸ਼ਰਮ ਨੇ, ਐਸੇ ਢੀਠ ਨੇ, ਪਤਾ ਨਹੀਂ ਕਿਸ ਤਰ੍ਹਾਂ ਦੀ ਇਹ ਨਸਲ ਪੈਦਾ ਹੋਈ ਉੱਥੇ ਪਾਕਿਸਤਾਨ ਦੇ ਵਿੱਚ, ਜਿਹੜੀ ਕਿਸੇ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ। ਔਰ ਬਾਲਾਕੋਟ ਦੇ ਵਿੱਚ ਹੋਸ਼ ਤੁਹਾਡੇ ਟਿਕਾਣੇ ਆ ਗਏ, ਲੇਕਿਨ ਫੇਰ ਉਹੀ ਲੁੱਚਪੁਣਾ ਤੁਹਾਡਾ ਜਾਂਦਾ ਹੀ ਨਹੀਂਗਾ। ਮੈਨੂੰ ਬੜਾ ਦੁੱਖ ਹੁੰਦਾ ਹੈਗਾ। ਔਰ ਜੱਬਾਰ ਸਾਹਿਬ ਮੇਰੇ ਨਾਲ ਬੈਠੇ ਨੇ। ਜੱਬਾਰ ਸਾਹਿਬ, ਆਪਣੀ ਸਰਕਾਰ ਨੂੰ ਕਹੋ ਉਹ ਆਪਣੇ ਦੇਸ਼ ਦੀ ਚਿੰਤਾ ਕਰੇ, ਆਪਣੇ ਦੇਸ਼ ਨੂੰ ਤਰੱਕੀ ਵੱਲ ਲਿਜਾਣ ਦੀ ਚਿੰਤਾ ਕਰੇ, ਆਪਣੇ ਦੇਸ਼ ਚੋਂ ਭੁੱਖਮਰੀ ਦੂਰ ਕਰਨ ਦੀ ਚਿੰਤਾ ਕਰੇ।
ਦੱਸਣਾ ਸਰ, ਮੈਂ ਬੈਠਾ ਸਰ, ਬੈਠਾ ਬੈਠਾ। ਮੈਂ ਤੁਹਾਡਾ ਘਰ ਪੂਰਾ ਕਰਕੇ ਜਾਵਾਂਗਾ, ਤੁਹਾਡਾ ਘਰ ਪੂਰਾ ਕਰਕੇ ਜਾਵਾਂਗਾ,
ਇਹ ਪਾਕਿਸਤਾਨ ਜਿਹੜਾ ਹਿੰਦੁਸਤਾਨ ਨਾਲ ਪੰਗੇ ਲੈ ਰਿਹਾ, ਇਹ ਨਾ ਹੋਵੇ ਕਿਸੇ ਦਿਨ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟ ਜਾਵੇ।
ਮੈਂ ਤੁਹਾਡਾ ਘਰ ਪੂਰਾ ਕਰਕੇ ਜਾਵਾਂਗਾ।
ਅੱਜ ਤੁਹਾਡੀ ਜਨਤਾ ਤੁਹਾਡੇ ਸਰਕਾਰ ਨੂੰ ਕੋਸਦੀ ਹੈ, ਅੱਜ ਤੁਹਾਡੀ ਜਨਤਾ ਪਾਕਿਸਤਾਨ ਦੀ ਆਰਮੀ ਨੂੰ ਕੋਸਦੀ ਹੈ, ਅੱਜ ਤੁਹਾਡੀ ਪਾਕਿਸਤਾਨ ਦੀ ਜਨਤਾ ਆਈਐਸਆਈ ਨੂੰ ਕੋਸਦੀ ਹੈ ਕਿ ਸਾਨੂੰ ਕਿਸ ਬਦਹਾਲੀ 'ਚ ਲੈ ਆਏ।
ਹਾਂ ਹਾਂ,
ਹਿੰਦੁਸਤਾਨ ਦਾ ਮੁਕਾਬਲਾ ਤੁਸੀਂ ਕਰ ਨਹੀਂ ਸਕਦੇ, 2 ਦਿਨ ਟਿਕ ਨਹੀਂ ਸਕਦੇ।
ਤੁਹਾਨੂੰ ਇੰਜ ਲੱਗ ਰਿਹਾ ਸਰੀਨ ਸਾਹਿਬ?
ਔਰ ਇਹੋ ਜਿਹੇ ਹਰਕਤਾਂ ਕਰਕੇ ਤੁਸੀਂ ਕੁਝ ਸਮਝਦੇ ਹੋ ਤੁਸੀਂ ਬਹੁਤ ਵੱਡੇ ਤੀਰ ਮਾਰ ਲੋਗੇ?
ਨਹੀਂ ਸਰੀਨ ਸਾਹਿਬ, ਜਿਵੇਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਇਹ ਜਿਹੜੇ ਉੱਥੇ ਦੇ ਲੋਕ ਨੇ ਉਹ ਚਾਹੁੰਦੇ ਆ ਅਮਨ ਸ਼ਾਂਤੀ ਚਾਹੁੰਦੇ ਆ, ਪਰ ਇਹ ਇਹਨਾਂ ਦੀ ਆਰਮੀ ਤੇ ਇਹਨਾਂ ਦੀ ਲੀਡਰਸ਼ਿਪ ਜਿਹੜੀ ਹੈ ਉਹ ਇਹਨਾਂ ਨੂੰ ਗਲਤ ਰਸਤੇ ਤੇ ਪਾ ਰਹੀ ਹੈ ਤੇ ਪਾਕਿਸਤਾਨ ਪੂਰੀ ਦੁਨੀਆ 'ਚ ਬਦਨਾਮ ਹੋ ਰਿਹਾ। ਤੁਹਾਨੂੰ ਲੱਗਦਾ ਹੈ ਕਿ ਐਸਾ ਸਮਾਂ ਆਉਣ ਵਾਲਾ ਕਿ ਪਾਕਿਸਤਾਨ ਦੇ ਵਿੱਚ ਬਗਾਵਤ ਤੇ ਵਿਦਰੋਹ ਹੋ ਜਾਏਗਾ ਇਹਨਾਂ ਦੀ ਆਪਣੀਆਂ ਸਰਕਾਰਾਂ ਦੇ ਖਿਲਾਫ ਤੇ ਉਸ ਤੋਂ ਬਾਅਦ ਲੋਕ ਕਹਿਣਗੇ? ਤੁਹਾਨੂੰ ਇੰਜ ਲੱਗ ਰਿਹਾ ਕਿ ਤੁਹਾਨੂੰ ਹਮਲਾ ਕਰਨ ਦੀ ਲੋੜ ਨਹੀਂ ਪੈਣੀ, ਇਹ ਆਪ ਹੀ ਵਿਦਰੋਹ ਹੋ ਕੇ ਉੱਥੇ ਕੰਮ ਹੋ ਜਾਣਾ?
ਗੌਰਵ ਜੀ, ਨਹੀਂ ਨਹੀਂ ਗੌਰਵ ਜੀ, ਜਿਸ ਹਾਲਾਤ ਦੇ ਵਿੱਚ ਪਾਕਿਸਤਾਨ ਅੱਜ ਹੈਗਾ ਔਰ ਜਿਸ ਤਰੀਕੇ ਨਾਲ ਹਿੰਦੁਸਤਾਨ ਨਾਲ ਪੰਗੇ ਲੈਣ ਦੀ ਕੋਸ਼ਿਸ਼ ਕਰਦਾ ਹੈ, ਇਹ ਪਾਕਿਸਤਾਨ ਵਿਸ਼ਵ ਦੇ ਨਕਸ਼ੇ ਦੇ ਉੱਤੇ ਕਿੰਨੇ ਦਿਨ ਰਹੇਗਾ, ਇਹ ਵੀ ਸੋਚਣ ਦੀ ਲੋੜ ਪਏਗੀ ਇਹਨਾਂ ਨੂੰ।
ਹਾਂ। ਚੌਧਰੀ ਸਾਹਿਬ ਕਹਿੰਦੇ ਤੁਸੀਂ ਆਪ ਹੀ ਕਰਾਈ ਜਾਂਦੇ ਹੋ।
ਲੈ ਕੀ ਦੱਸਣਾ ਸੁਣਾ ਨਹੀਂ ਹੋ ਸਕਦੀ। ਇਹ ਉਹਨਾਂ ਨੇ ਕੀ ਫੁੱਲਾਂ ਦੇ ਹਾਰ ਪਾਉਂਦੇ?
ਸਰੀਨ ਸਾਹਿਬ ਹੁਣ ਰੁਕਿਓ ਰੁਕਿਓ ਰੁਕਿਓ, ਬੇਨਤੀ ਹੈ। ਸਰੀਨ ਸਾਹਿਬ, ਉਹ ਕਹਿੰਦੇ ਆਪ ਹੀ ਕਰਾਈ ਜਾਂਦੀ ਹੈ ਸਟੇਟ ਲਓ।
ਜੱਬਾਰ ਸਾਹਿਬ, ਥੋੜੀ ਜਿਹੀ ਸ਼ਰਮ ਹਯਾ ਤੇ ਬੰਦੇ ਨੂੰ ਹੁੰਦੀ ਹੈ। ਤੁਸੀਂ ਉਹ ਵੀ ਵੇਚ ਖਾਧੀ ਹੈ, ਤੁਸੀਂ ਉਹ ਵੀ ਵੇਚ ਖਾਧੀ ਹੈ।
ਤੁਹਾਨੂੰ ਹੈ ਨਹੀਂ ਸਰ, ਮੈਨੂੰ ਹੈਗੀ ਹੈ। ਤੁਹਾਨੂੰ ਮੈਂ ਹਿਸਟਰੀ ਦੱਸੀ ਹੈ, ਮੈਂ ਆਪਣੇ ਕੋਲੋਂ ਕੁਝ ਨਹੀਂ ਦੱਸਿਆ।
ਓਏ ਤੁਸੀਂ ਛਿੱਤਰਾਂ ਦੇ ਯਾਰ ਹੋ, ਛਿੱਤਰਾਂ ਦੇ। ਤੁਹਾਨੂੰ ਬੰਦਿਆਂ ਦੇ ਭਾਸ਼ਾ ਸਮਝ ਨਹੀਂ ਆਉਂਦੀ। ਤੁਸੀਂ ਛਿੱਤਰਾਂ ਦੇ ਯਾਰ ਹੋ, ਤੁਹਾਨੂੰ ਬੰਦਿਆਂ ਦੀ ਭਾਸ਼ਾ ਸਮਝ ਨਹੀਂ ਆਉਂਦੀ।
ਮੈਂ ਕਹਿੰਦਾ ਤੁਸੀਂ ਛਿੱਤਰ ਖਾ ਰਹੇ ਹੋ, ਤੁਹਾਨੂੰ ਭਾਸ਼ਾ ਝੂਠ ਬੋਲਣਾ।
ਜੋ ਹਾਲਤ ਤੁਹਾਡਾ ਹੋ ਗਿਆ ਨਾ, ਝੂਠ ਦੀ ਗੱਲ ਕਰਦੇ ਹੋ?
ਤੁਸੀਂ ਝੂਠ ਬੋਲਦੇ ਬੈਠ ਕੇ ਇੱਥੇ ਪਾਕਿਸਤਾਨ ਨੇ ਕਰਵਾਇਆ, ਤੈਨੂੰ 2 ਮਿੰਟ ਬਾਅਦ ਪਤਾ ਚੱਲ ਗਿਆ।
ਕਿਹੜੇ ਝੂਠ ਦੀ ਗੱਲ ਕਰਦੇ ਹੋ? ਸਾਲੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਪੰਜਾਬ ਦਾ ਬੇੜਾ ਗਰਕ ਕਰਨ ਤੇ ਲੱਗੇ, ਦੇਸ਼ ਦਾ ਬੇੜਾ ਗਰਕ ਕਰਨ ਤੇ ਲੱਗੇ ਰਹਿੰਦੇ ਹੋ।
ਪੰਜਾਬ ਤੁਹਾਨੂੰ ਕੀ, ਪੰਜਾਬ ਨੂੰ ਤੁਸੀਂ ਆਪ ਬੇੜਾ ਕੀਤਾ, ਨਰਿੰਦਰ ਮੋਦੀ ਬੇੜਾ ਗਰਕ ਕਰ ਰਿਹਾ ਪੰਜਾਬ ਦਾ।
ਤੁਹਾਨੂੰ ਆਪਣਾ ਦੇਸ਼ ਦਿਖਦਾ ਨਹੀਂਗਾ। ਤੁਸੀਂ ਹਿੰਦੁਸਤਾਨ ਦੇ ਅਟੈਕ ਕਰਨ ਦੀ ਸਾਜ਼ਿਸ਼ ਰਚਦੇ ਹੋ। ਹੈਂ? ਸ਼ਰਮ ਕਰੋ ਕੋਈ, ਤੁਹਾਨੂੰ ਕੰਮ ਕੋਈ ਨਹੀਂ ਹੈਗਾ।
ਜਿਸ ਜਿਸ ਰਾਜੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਨਹੀਂ, ਉਸ ਰਾਜੇ ਦਾ ਬੇੜਾ ਗਰਕ ਕਰੇਗਾ।
ਹਾਂ, ਤੁਹਾਨੂੰ ਢਿੱਡ ਪੀੜ ਨਰਿੰਦਰ ਮੋਦੀ ਤੋਂ, ਦੇਸ਼ ਕਿਵੇਂ ਤਰੱਕੀ ਕਰ ਰਿਹਾ ਆ, ਸਾਡਾ ਦੇਸ਼ ਕਿਵੇਂ ਪਿੱਟਦਾ ਪਿਆ ਵਾ।
ਜਿਸ ਜਿਸ ਰਾਜੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਨਹੀਂ ਬਣੇਗੀ, ਉਹ ਬਦਲਾ ਲਏਗਾ। ਨਰਿੰਦਰ ਮੋਦੀ ਆਪਣੇ ਰਾਜੇ ਕੋਲੋਂ ਬਦਲਾ ਲੈ ਰਿਹਾ।
ਤੁਹਾਨੂੰ ਕੋਈ
ਨਰਿੰਦਰ ਮੋਦੀ ਜਿਸ ਜਿਸ ਰਾਜੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਬਣੇਗੀ, ਨਰਿੰਦਰ ਮੋਦੀ ਕੋਲੋਂ ਬਦਲਾ ਲਏਗਾ।
ਹੋ ਗਈ ਗੱਲ ਹੁਣ ਤੁਹਾਡੀ ਹੋ ਗਈ?
ਹਾਂਜੀ, ਹੋ ਗਈ।
ਹੁਣ ਸੁਣ ਲਓ ਆਰਾਮ ਨਾਲ ਫਿਰ ਮੇਰੀ ਗੱਲ ਨੂੰ।
ਬਿਲ ਸਾਹਿਬ, ਮੈਨੂੰ ਰੋਕਣਾ, ਮੈਨੂੰ ਪੂਰਾ ਮੈਂ ਪੁਆਇੰਟ ਸਮਝ ਕੇ ਆਉਂਗਾ ਸਰ, ਬੇਨਤੀ ਥੋੜਾ ਸ਼ਾਂਤ ਰਹਿਣਾ।
ਹੁਣ ਪੂਰੀ ਗੱਲ ਸੁਣ ਲਓ ਯਾਰ ਧਿਆਨ ਨਾਲ।
ਸਰੀਨ ਸਾਹਿਬ ਦਾ ਪੂਰਾ ਪੁਆਇੰਟ ਲੈਣਾ।
ਇਹ ਹਰ ਵਾਰੀ ਜਦੋਂ ਜਿਹੜੀ ਤੁਸੀਂ ਗਿਣਾਏ ਨਾ ਇਹਨੇ ਇੰਸਟੈਂਸਸ, ਇਹ ਤੁਹਾਡਾ ਸੱਚ ਮੂੰਹੋਂ ਨਿਕਲ ਗਿਆ ਕਿ ਅਸੀਂ ਕੀ ਕੁਝ ਕਰਦੇ ਆਏ ਆ। ਜਦੋਂ ਵੀ ਕੋਈ ਫੋਰਨ ਡਿਗਰੀ, ਸੁਣ ਲਓ ਹੁਣ ਜੱਬਾਰ ਸਾਹਿਬ, ਅਕਲ ਕਰੀਦੀ ਹੈ, ਟੀਵੀ ਤੇ ਬੈਠੇ ਹੋ, ਸੁਣਨ ਦਾ ਮਾਇਦਾ ਰੱਖੋ, ਸੁਣਨ ਦਾ ਮਾਇਦਾ ਰੱਖੋ ਨਾ, ਸੁਣਨ ਦਾ ਮਾਇਦਾ ਰੱਖੋ, ਥੋੜੀ ਅਕਲ ਵਰਤੋ ਯਾਰ।
ਮੈਂ ਤੇ ਕਹਿੰਦਾ ਤੁਸੀਂ ਸਾਰੇ ਤੁਸੀਂ ਕੀਤੇ, ਤੁਸੀਂ ਵੀ ਤੇ ਟੀਵੀ ਤੇ ਬੈਠੇ ਹੋ, ਤੁਸੀਂ ਕਿਸ ਤਰ੍ਹਾਂ ਵਿੱਚ ਬੋਲਦੇ ਜੀ? ਮੈਂ ਵੀ ਗੱਲ ਕੀਤੀ, ਸੁਣਾਓ ਸੁਣਾਓ।
ਸੁਣਨ ਦਾ ਮਾਇਦਾ ਰੱਖੋ। ਤੁਸੀਂ ਆਪ ਹੀ ਗਿਣਾ ਦਿੱਤਾ,
ਤੁਸੀਂ ਇਲਜ਼ਾਮ ਲਾਓਗੇ ਤਾਂ ਮੈਂ ਸੁਣਦਾ ਰਹਾਂਗਾ ਕਿ ਝੂਠਾ ਇਲਜ਼ਾਮ।
ਨਹੀਂ, ਉਹ ਕਹਿੰਦੇ ਤੁਸੀਂ ਇਲਜ਼ਾਮ ਲਾ ਰਹੇ, ਕਹਿੰਦੇ ਫਿਰ ਅਸੀਂ ਕਿੱਥੇ ਸੁਣ ਲਈਏ?
2 ਮਿੰਟ ਬਾਅਦ
ਹੁਣ ਸੁਣ ਵੀ ਲਓ, ਉਹ ਸੁਣ ਵੀ ਲਓ, ਉਹ
ਹਮਲਾ ਤੋਂ ਗੌਰਵ ਸਾਹਿਬ, ਇੱਕ
ਚੌਧਰੀ ਸਾਹਿਬ, ਇੱਕ
ਸੁਣ ਵੀ ਲਓ ਚੌਧਰੀ
ਗੌਰਵ
ਪੁਆਇੰਟ ਲੈ ਕੇ ਆ ਲੈਣ
ਸਾਹਿਬ,
ਸਾਹਿਬ, ਹਾਂ, ਇੱਕ ਮਿੰਟ,
ਦਿਓ, ਪੁਆਇੰਟ ਲੈ ਆਉਣ ਦਿਓ ਪੂਰਾ।
ਉਹ ਚੌਧਰੀ ਸਾਹਿਬ ਸੁਣ
ਇੱਕ ਪੁਆਇੰਟ,
ਚੌਧਰੀ ਸਾਹਿਬ,
ਲਓ।
ਇੱਕ ਪੁਆਇੰਟ, ਇੱਕ ਪੁਆਇੰਟ, ਇੱਕ ਪੁਆਇੰਟ, ਇੱਕ ਪੁਆਇੰਟ ਸਰ, ਇੱਕ ਪੁਆਇੰਟ ਸਰ, ਇੱਕ ਪੁਆਇੰਟ ਸਰ।
ਸਰੀਨ ਸਾਹਿਬ, ਇੱਕ ਮਿੰਟ, ਪੁਆਇੰਟ ਲੈ ਕੇ ਆ ਲੈਣ ਦਿਓ, ਤੁਸੀਂ ਕਾਊਂਟਰ ਕਰ ਦੇਣਾ, ਜਵਾਬ ਦੇ ਦੇਣਾ, ਬੇਨਤੀ ਹੈ। ਹਾਂ, ਦੱਸੋ ਪਲੀਜ਼।
ਹਮਲੇ ਦੇ 2 ਮਿੰਟ ਤੋਂ ਬਾਅਦ ਸਰੀਨ ਸਾਹਿਬ ਨੂੰ ਕਿਵੇਂ ਪਤਾ ਲੱਗਾ ਕਿ ਪਾਕਿਸਤਾਨ ਨੇ ਕਰਵਾਇਆ? ਮੈਨੂੰ ਇਸ ਹਮਲੇ ਦਾ ਜਵਾਬ ਦੇ ਦਿਓ।
ਉਹ ਕਹਿੰਦੇ ਲਸ਼ਕਰੇ ਤੈਯਬਾ ਦੀ ਏਜੰਸੀ ਦੇ ਵੱਲੋਂ ਜਦੋਂ ਆਪ ਹੀ ਕਿਹਾ ਜਾਂਦਾ ਕਿ ਅਸੀਂ ਕਰਵਾਇਆ ਤੇ ਦੱਸਣ ਦੀ ਕੀ ਲੋੜ ਹੈ ਸਰ?
ਹੁਣ
ਉਹ ਕਹਿੰਦੇ ਅਸੀਂ ਆਪ ਹੀ ਕਰਵਾ ਰਹੇ ਹਾਂ ਟੀਆਰਵੀ ਦੇ ਵੱਲੋਂ।
ਨਹੀਂ,
ਲਸ਼ਕਰੇ ਤੈਯਬਾ ਕਿੱਥੇ ਬੈਠੀ ਹੈ ਸਰ? ਪਾਕਿਸਤਾਨ ਦੇ ਵਿੱਚ, ਬੈਕਡ ਬਾय ਆਈਐਸਆਈ। ਹੁਣ ਜੇ ਲਸ਼ਕਰੇ ਤੈਯਬਾ ਦੀ ਅਗਲੀ ਏਜੰਸੀ ਬੈਕਡ ਬਾय ਆਈਐਸਆਈ, ਉਹ ਆਪ ਹੀ ਕਹੀ ਜਾਂਦੀ ਆ, ਬੰਦਾ ਕਹਿ ਰਿਹਾ ਕਿ ਮੈਂ ਕਰਵਾਇਆ ਇੱਕ ਠੋਕ ਕੇ, ਠੀਕ ਹੈ, ਇਹਨਾਂ ਦਾ ਪੁਆਇੰਟ ਲੈ ਲਈਏ ਪੂਰਾ।
ਗੌਰਵ ਸਾਹਿਬ,
ਚੌਧਰੀ ਸਾਹਿਬ, ਤੁਸੀਂ ਸਾਰਾ ਸੱਚ ਆਪਣੇ ਆਪ ਦੱਸ ਦਿੱਤਾ ਕਿ ਕਿਸ ਕਿਸ ਤਰੀਕੇ ਦੇ ਨਾਲ ਜਦੋਂ ਹਿੰਦੁਸਤਾਨ ਦੇ ਵਿੱਚ ਕੋਈ ਡਿਗਨਿਟਰੀਜ਼ ਆਉਂਦੇ ਨੇ ਬਾਹਰ ਦੇ ਦੇਸ਼ਾਂ ਦੇ, ਅਸੀਂ ਕਿਸ ਤਰੀਕੇ ਨਾਲ ਹਮਲਾ ਕਰਕੇ ਇਹ ਵਰਲਡ ਦੇ ਵਿੱਚ ਇਹ ਇਸ਼ੂ ਕਸ਼ਮੀਰ ਦਾ ਉਠਾਉਣਾ ਚਾਹੁੰਦੇ ਹਾਂ। ਤੁਹਾਡਾ ਸਿਰਫ ਮੰਤਵ ਇਹ ਹੈ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਕੁਛ ਤੇ ਯਾਰ ਇਨਸਾਨੀਅਤ ਹੁੰਦੀ ਹੈ ਬੰਦੇ ਦੇ ਵਿੱਚ। ਇੰਨੇ ਬੇਗੁਨਾਹ ਨੂੰ ਗੋਲੀਆਂ ਮਾਰ ਕੇ ਮੁੜ ਕੇ ਤੁਸੀਂ ਛਾਤੀ ਠੋਕ ਕੇ ਤੁਹਾਡੇ ਪਾਕਿਸਤਾਨੀ ਕਹਿੰਦੇ ਨੇ ਅਸੀਂ ਕਰਾਇਆ, ਔਰ ਤੁਹਾਡੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਦਾ ਕਿ ਸਾਡੇ ਪਾਕਿਸਤਾਨ ਜਿੰਨੇ ਅੱਤਵਾਦੀ ਬੈਠੇ ਨੇ ਅਸੀਂ ਖਤਮ ਕਰਾਂਗੇ ਉਹਨਾਂ ਨੂੰ। ਤੁਸੀਂ ਅੱਤਵਾਦੀ ਟ੍ਰੇਨਿੰਗ ਕੈਂਪ ਲਾਉਂਦੇ ਹੋ, ਆ ਦਿਖਦੇ ਪਏ ਟ੍ਰੇਨਿੰਗ ਕੈਂਪ, ਦੇਖੋ ਜੀ ਟੀਵੀ ਦੇ ਉੱਤੇ ਕਿਵੇਂ ਚੱਲਦੇ ਨੇ ਤੁਹਾਡੇ।
ਮੈਂ ਨਿੰਦਾ ਕਰਨਾ ਇਹਦੀ, ਕਾਬਲੇ ਮੁਜ਼ੰਮਤ ਹੈ।
ਕੋਈ ਸ਼ਰਮ ਹੀ ਆਉਂਦੀ ਆ।
ਜਿਹਨੇ ਕੀਤਾ ਮਾਰੋ ਉਹਨੂੰ, ਵੱਢੋ ਸਿਰ ਉਹਨਾਂ ਦੇ,
ਵੱਢ ਕੇ ਦਿਖਾਵਾਂਗੇ ਸਰ, ਅੱਗੇ ਬਾਲਾਕੋਟ ਕਰਕੇ ਦਿਖਾਇਆ ਨਾ ਤੇ ਆਪਾਂ ਤੁਹਾਡੇ ਪ੍ਰਾਈਮ ਮਿਨਿਸਟਰ ਕੋਲ ਸ਼ਬਦ ਨਹੀਂ ਸੀਗੇ ਉਹਨੂੰ ਐਕਸੈਪਟ ਕਰਨ ਦੇ ਕਿ ਮੇਰੇ ਇੰਨੇ ਅੱਤਵਾਦੀ ਮਾਰੇ ਗਏ।
ਦਿਖਾਓ, ਵੱਢੋ। ਬਾਲਾਕੋਟ
ਤੁਸੀਂ ਡਿਨਾਈ ਕਰਦੇ ਰਹਿ ਗਏ।
ਇੱਥੇ ਅਭਿਨੰਦਨ ਇੱਥੇ ਫਿਰਨ ਡਿਆ ਜ਼ਲੀਲ ਹੋ ਕੇ, ਉਹ ਤੁਹਾਡਾ ਜਹਾਜ਼ ਇੱਥੇ ਸੁੱਟਿਆ ਸੀ, ਅਭਿਨੰਦਨ ਇੱਥੇ ਖੱਜਲ ਹੋ ਗਿਆ, ਬਾਲਾਕੋਟ ਕਰਾਤਾ।
ਅਸੀਂ ਤੁਹਾਨੂੰ ਫੋਟੋਆਂ ਤੱਕ ਦਿਖਾਤੀਆਂ ਕਿ ਕਿਸ ਤਰੀਕੇ ਦੇ ਨਾਲ ਤੁਹਾਡੇ ਬਾਲਾਕੋਟ ਦੇ ਵਿੱਚ ਅੱਤਵਾਦੀ ਕੈਂਪਾਂ ਨੂੰ ਖਤਮ ਕੀਤਾ। ਔਰ ਹੁਣ ਇੱਕ ਚੀਜ਼ ਹੋਰ ਦੱਸਦੇ ਹਾਂ, ਉਹ ਦਿਨ ਦੂਰ ਨਹੀਂਗਾ ਜਿੱਦਣ ਤੁਸੀਂ ਪਛਤਾਓਗੇ ਇਸ ਹਰਕਤਾਂ ਤੇ ਵਾਸਤੇ।
ਇਹ ਨਰਿੰਦਰ ਮੋਦੀ ਹੈ, ਨਰਿੰਦਰ ਮੋਦੀ ਦੀ ਸਰਕਾਰ ਹੈ ਔਰ ਸਾਰਾ ਹਿੰਦੁਸਤਾਨ, ਸਾਰੀਆਂ ਪੋਲੀਟੀਕਲ ਪਾਰਟੀਆਂ ਇਕਜੁੱਟ ਆਪਣੇ ਦੇਸ਼ ਦੀ ਰੱਖਿਆ ਵਾਸਤੇ ਖੜੀਆਂ ਨੇ। ਇਹ ਪਾਕਿਸਤਾਨ ਨਹੀਂਗਾ ਜਿੱਥੇ ਕਿਸੇ ਨੂੰ ਚੱਕ ਕੇ ਜੇਲ੍ਹ 'ਚ ਪਾ ਦਿੰਦੇ ਹੋ ਤੇ ਕਿਸੇ ਕੁਝ ਕਰ ਦਿੰਦੇ ਹੋ।
ਅਸੀਂ ਵੀ ਖਲੋਤੇ ਆ, ਅਸੀਂ ਇੱਥੇ ਵਿਹਲੇ ਬੈਠੇ
ਇਹ ਹਿੰਦੁਸਤਾਨ ਹੈ, ਹਰ ਹਿੰਦੁਸਤਾਨੀ, ਹਰ ਭਾਰਤੀ ਹੈ ਇਸ ਵੇਲੇ ਇਕਮੁੱਠ ਹੋ ਕੇ ਤੁਸੀਂ ਦੇਖਣਾ ਤੁਹਾਡਾ ਹਾਲ ਜੋ ਹੁੰਦਾ ਨਾ, ਉਹ ਤੁਸੀਂ ਅੰਦਾਜ਼ਾ ਨਹੀਂ ਸੋਚਿਆ ਹੋਣਾ ਜੱਬਾਰ ਸਾਹਿਬ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਤੁਹਾਡਾ ਹਾਲ ਕੀ ਹੋਣਾ।
ਹਾਂ, ਅਸੀਂ ਵਿਹਲੇ ਬੈਠੇ ਇੱਥੇ, ਅਸੀਂ ਨਹੀਂ ਸੁਰੱਖਿਆ ਵਾਸਤੇ। ਤੁਸੀਂ ਆ ਜਾਓ ਜਿਹਨੇ ਆਣਾ, ਅਸੀਂ ਇੱਥੇ ਚੂੜੀਆਂ ਪਾ ਕੇ ਬੈਠੇ ਆ। ਉਹ ਤੂੰ ਜਿਹੜਾ ਸੱਪ ਕੱਢਣਾ ਕੱਢ ਖਾਂ ਭਲਾ, ਗੱਲ ਕਰਨ ਕੋਈ ਪੋਜ਼ਿਟਿਵ ਡਿਬੇਟ ਕਰੋ, ਕੋਈ ਜੁਆਇੰਟ ਗੱਲ ਕਰੋ।
ਉਹ ਕੁੱਤਿਆਂ ਨਾਲ ਮਾੜਾ ਹਾਲ ਹੋਣਾ ਤੁਹਾਡੇ ਪਾਕਿਸਤਾਨੀਆਂ ਦਾ। ਤੁਸੀਂ ਸਮਝਦੇ ਕੀ ਹੋ ਆਪਣੇ ਆਪ ਨੂੰ? ਸਾਡਾ ਪੋਰਸ ਬਾਰਡਰ ਹੈਗਾ, 100% ਉਹਦੀ ਰੱਖਿਆ ਫੈਂਸਿੰਗ ਨਹੀਂ ਹੋ ਸਕਦੀ ਔਰ ਤੁਸੀਂ ਉਹਦੇ ਚੋਂ ਵੜ ਕੇ ਭੇਜਦੇ ਹੋ ਆਪਣੀਆਂ ਹੈ ਉੱਤੋਂ ਸੀਨਾ, ਨਾਲੇ ਚੋਰੀ, ਨਾਲੇ ਸੀਨਾ ਚੋਰੀ, ਨਾਲੇ ਬਦਮਾਸ਼ੀਆਂ ਕਰਦੇ ਹੋ।
ਤੁਸੀਂ ਆਪਣੇ ਆਪ ਸਾਡਾ ਵੀ ਪੋਰਸ ਹੀ ਬਾਰਡਰ ਹੈ, ਸਾਡਾ ਕਿਹੜਾ ਬਾਰਡਰ? ਕਰੋ ਫੈਂਸਿੰਗ ਕਰ ਲਓ, ਸਾਡਾ ਨਹੀਂ ਪੋਰਸ ਬਾਰਡਰ। ਤੁਸੀਂ ਬਲੋਚਿਸਤਾਨ ਚ ਕਰਨ ਦਾ ਕੰਮ ਕਰ ਰਹੇ ਹੋ,
ਤੁਹਾਡੀ ਔਕਾਤ ਕੀ ਹੈਗੀ ਆ? ਅੱਜ ਕੋਈ ਦੇਸ਼ ਤੁਹਾਨੂੰ ਨੇੜੇ ਨਹੀਂ ਲਾਉਂਦਾ।
ਤੁਸੀਂ BLA ਸਾਡੇ ਲੋਕਾਂ ਨੂੰ ਫੌਜ ਬਣਾ ਕੇ ਬੈਠੇ ਹੋ। ਵਜ੍ਹਾ
ਆਪਣਾ ਡੀਐਨਏ ਚੈੱਕ ਕਰਾਓ, ਪਹਿਲੇ ਦਿਨ ਤੋਂ ਲੱਗ ਕੇ ਹੁਣ ਤੱਕ ਤੁਹਾਡਾ ਡੀਐਨਏ ਕੀ ਹੈਗਾ?
ਡੀਐਨਏ ਚੈੱਕ ਕਰਾਓ।
ਸਵਾਏ ਦੇਸ਼ ਨੂੰ ਬਰਬਾਦ ਕਰਨ ਦੇ, ਆਪਣਾ ਦੇਸ਼ ਬਰਬਾਦ ਕੀਤਾ, ਨਾਲ ਦੂਜਿਆਂ ਨੂੰ ਤੰਗ ਕਰ ਰੱਖਿਆ ਆਪਣੀ ਸੱਤਾ ਨੂੰ ਚਲਾਉਣ ਵਾਸਤੇ।
ਉਹ ਤੁਸੀਂ ਆਪਣਾ ਦੇਸ਼ ਸੰਭਾਲੋ, ਬਰਬਾਦ ਕੀਤਾ ਐਡੇ ਤੁਸੀਂ ਵਿਹਲੇ ਬਰਬਾਦ ਕੀਤਾ।
ਉਹ ਭਾਈ ਸਾਹਿਬ, ਆਪਣਾ ਸੰਭਾਲੋ, ਆਪਣੇ ਦੇਸ਼ ਨੂੰ ਚਲਾਉਣ ਵਾਸਤੇ ਜਿੱਥੇ ਅੱਜ ਭੁੱਖਮਰੀ ਹੈ ਉੱਥੋਂ ਧਿਆਨ ਡਿਵਰਟ ਕਰਨ ਵਾਸਤੇ ਤੁਸੀਂ ਹਿੰਦੁਸਤਾਨ 'ਚ ਅਟੈਕ ਕਰਦੇ ਹੋ।
ਉਹ ਚੰਗਾ ਭਲਾ ਚੱਲ ਰਿਹਾ, ਉਹ ਬੜਾ ਅੱਛਾ ਚੱਲ ਰਿਹਾ।
ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਇਹੋ ਜਿਹੀਆਂ
ਸਰੀਨ ਸਾਹਿਬ, ਇੱਕ ਪੁਆਇੰਟ ਹੈ, ਇੱਕ ਪੁਆਇੰਟ ਹੈ,
ਉਹ ਤੂੰ ਆਪਣੇ ਵੀ 100, ਤੁਸੀਂ
ਹਰਕਤਾਂ ਕਰਦੇ ਹੋਏ, ਅਫਸੋਸ
ਮੈਂ ਇੱਕ ਪੁਆਇੰਟ ਲੈ ਕੇ ਆਣਾ ਚਾਹ ਰਿਹਾ, ਇੱਕ
ਆਪਣੇ ਵੀ 100 ਖਾਨ ਸਾਹਿਬ
ਕਰਨਾ ਚਾਹੀਦਾ
ਪੁਆਇੰਟ ਲੈ ਕੇ ਆਣਾ
ਲੈ ਕੇ ਆ, ਉਹਨੂੰ ਵੀ
ਹੈ, ਬਜਾਏ
ਚਾਹ ਰਿਹਾ ਸਰੀਨ ਸਾਹਿਬ, ਇੱਕ ਮਿੰਟ।
100 ਦਾ ਭੁੱਖਮਰੀ ਹੈ।
ਇਹਦੇ ਕਿ ਤੁਸੀਂ ਆਪਣਾ ਅਫਸੋਸ ਕਰੋ, ਤੁਸੀਂ ਉਲਟੇ ਗੱਲ ਕਰਦੇ ਹੋ।
ਚੌਧਰੀ ਸਾਹਿਬ, ਮੈਂ ਵਿਰਕ ਸਾਹਿਬ ਕੋਲ ਜਾਣਾ, ਬੇਨਤੀ ਹੈ ਇੱਕ ਪੁਆਇੰਟ ਲੈ ਕੇ ਆ ਲੈਣ ਦਿਓ ਸਰੀਨ।
ਕਿਤੇ ਆਪਰੇਟ ਨਹੀਂ ਕਰ ਰਿਹਾ ਸਰ, ਆਪ ਸਾਰਾ ਕੁਝ ਲਸ਼ਕਰ ਤੈਬਾ ਹੈ ਹੀ ਨਹੀਂ ਪਾਕਿਸਤਾਨ ਮੇਂ ਸਰ,
ਓਕੇ,
ਕੀ ਬਾਤ ਹੈ, ਕੀ
ਤਾਂ ਹੀ ਤਾਂ ਨਵੀਂ ਬਣਾ ਲਈ ਉਹਨਾਂ ਨੇ,
ਬੈਨ ਹੈ ਸਰ।
ਬਾਤ ਹੈ।
ਟੀਆਰਬੀ ਬਣਾ ਲਈ ਚੌਧਰੀ ਸਾਹਿਬ, ਟੀਆਰਬੀ ਬਣ ਗਈ ਨਵੀਂ।
ਉਹ ਸ਼ਰਮ ਕਰ ਯਾਰ, ਕੁਛ ਤੇ ਸ਼ਰਮ ਕਰ, ਕੁਛ ਤੇ ਸ਼ਰਮ ਕਰ ਲੈ ਯਾਰ ਬੋਲਣ ਵੇਲੇ।
ਸਰ ਟੀਆਰਪੀ ਇੱਕ ਬਿਲਕੁਲ ਇੱਕ ਅਲੱਗ
ਉਹਦੀਆਂ ਫੋਟੋਆਂ ਦਿਖਦੀਆਂ ਤੁਹਾਡੇ ਆਈਐਸਆਈ ਦਾ ਔਰ ਤੁਹਾਡੇ ਫੌਜੀਆਂ ਦੇ ਨਾਲ ਫੋਟੋਆਂ ਦਿਖਦੀਆਂ ਨੇ ਉਹਨਾਂ ਦੀਆਂ, ਅੱਤਵਾਦੀਆਂ ਦੀਆਂ, ਔਰ ਤੁਸੀਂ ਕਹਿੰਦੇ ਸਾਡੇ ਕੋਲ ਇੱਥੇ ਹੈ ਹੀ ਨਹੀਂ ਗੇ।
ਉਹ ਸਰ ਕਿਹੜੇ ਅੱਤਵਾਦੀਆਂ ਦੀਆਂ?
ਉਹ ਸ਼ਰਮ ਕਰੋ ਯਾਰ ਤੁਸੀਂ, ਉਹ ਸ਼ਰਮ ਕਰੋ, ਕੁਛ ਤੇ ਸ਼ਰਮ ਕਰ ਲਓ ਯਾਰ।
ਤੁਸੀਂ ਜਿਹਨੂੰ ਮਰਜ਼ੀ, ਉਹ ਜਿਹਨੂੰ ਮਰਜ਼ੀ ਫੋਟੋਆਂ 'ਚ ਪਾ ਕੇ ਅੱਤਵਾਦੀ ਬਣਾ ਕੇ ਪੇਸ਼ ਕਰਦੇ ਯਾਰ ਸਰੀਨ, ਤੂੰ ਖੁਦਾ ਦਾ ਵਾਸਤਾ ਜੀ, ਕੋਈ ਪੋਜ਼ਿਟਿਵ ਡਿਬੇਟ ਕਰੋ ਯਾਰ।
ਕਿਹੜੇ ਅੱਤਵਾਦੀ ਪੇਸ਼ ਕਰਦੇ ਆ? ਉਹ ਤੁਹਾਡੇ ਆਪਣੇ, ਤੁਹਾਡੇ ਇੱਥੋਂ ਫੋਟੋਆਂ ਰਿਲੀਜ਼ ਹੁੰਦੀਆਂ ਨੇ, ਤੁਹਾਡੀਆਂ ਉੱਥੋਂ ਵੀਡੀਓ ਰਿਲੀਜ਼ ਹੁੰਦੀਆਂ ਨੇ ਅੱਤਵਾਦੀਆਂ ਦੀਆਂ,
ਕਿੱਥੋਂ ਰਿਲੀਜ਼ ਹੋਈਆਂ? ਕਿੱਥੋਂ ਰਿਲੀਜ਼ ਹੋਈਆਂ?
ਤੁਹਾਡੀਆਂ ਹੁੰਦੀਆਂ ਨੇ, ਹੋਰ ਕਿੱਥੋਂ ਹੁੰਦੀਆਂ ਨੇ?
ਕਿਹੜੀ ਜਗ੍ਹਾ ਤੋਂ? ਕਿੱਥੋਂ?
ਉਹ ਕਹਿੰਦੇ ਪਾਕਿਸਤਾਨ ਦੀਆਂ ਅਖਬਾਰਾਂ 'ਚ,
ਕਮਾਲ ਹੈ।
ਤੁਹਾਡੀ
ਉਹ ਸ਼ਰਮ ਕਰੋ
ਪਾਕਿਸਤਾਨ ਦੇ ਰਸਾਲਿਆਂ ਦੇ
ਏਜੰਸੀ ਤੁਹਾਨੂੰ।
ਯਾਰ ਤੁਸੀਂ, ਉਹ ਕੁਛ ਤਾਂ ਇਨਸਾਨੀਅਤ ਆਪਣੇ ਰੱਖ ਲਓ, ਕੁਛ ਸ਼ਰਮ
ਵਿੱਚ ਹੀ ਪਤਾ ਚੱਲ ਜਾਂਦਾ।
ਸਰ ਮੈਨੂੰ ਦੱਸੋ, ਮੈਂ ਪਾਕਿਸਤਾਨ 'ਚ ਬੈਠਾ, ਇੱਥੇ ਰਸਾਲੇ ਤੇ ਛਪਦੇ ਨੇ, ਦੱਸੋ
ਕਰ ਲਓ। ਇੰਨੀ ਬੇਸ਼ਰਮੀ ਦੇ ਵੀ ਕੋਈ ਹੱਦ ਹੁੰਦੀ ਹੈ ਯਾਰ। ਉਹ ਕੋਈ ਤੇ ਇਨਸਾਨੀਅਤ ਰੱਬ ਨੇ ਬਖਸ਼ੀ ਹੋਊਗੀ
ਇਹਨਾਂ ਨੂੰ
ਮੈਂ ਇੱਕ ਪੁਆਇੰਟ
ਤੁਹਾਨੂੰ।
ਦੋ ਬਰੀਫ।
ਲੈ ਕੇ ਆਵਾਂ ਸਰੀਨ ਸਾਹਿਬ, ਚੌਧਰੀ ਸਾਹਿਬ ਨੂੰ ਰੁਕੋ,
ਠੀਕ ਹੈ,
ਬੜੀ ਚਿੰਤਾ ਹਿੰਦੁਸਤਾਨ
ऐसा कुछ
ਪੜ੍ਹ ਕੇ
ਦੇ ਸੰਵਿਧਾਨ ਦੀ।
नहीं है,
ਬਿਲਕੁਲ ਹੈ,
ਬੈਠੇ ਆ।
ਉਹ ਆਪਣੇ ਦੇਸ਼ ਦੇ
ਬਿਲਕੁਲ ਹੈ।
ऐसा कुछ नहीं है,
ਸੰਵਿਧਾਨ ਤੇ ਲਾਗੂ ਕਰ ਲਓ, ਸਾਡੇ ਹਿੰਦੁਸਤਾਨ ਦੇ ਸੰਵਿਧਾਨ ਦੀ
ਮੈਂ ਪੜ੍ਹ ਕੇ ਆਇਆ।
ऐसा कुछ नहीं है।
ਬੜੀ ਚਿੰਤਾ ਹੈ, ਆਪਣੇ ਦੇਸ਼ ਤੇ ਡੈਮੋਕ੍ਰੇਸੀ ਲਾਗੂ ਕਰ ਲਓ। ਉੱਥੇ ਤੇ ਆਰਮੀ ਦਾ ਰੂਲ ਚੱਲਦਾ ਤੁਹਾਡਾ।
ਹੋਰ ਕੀ ਚੱਲ ਰਿਹਾ ਸਰ ਇੱਥੇ?
ਅਗਰ
ਕਿਆ ਮਜ਼ਾਕ ਕਰਦੇ ਹੋ ਆਪ ਜੱਬਾਰ ਸਾਹਿਬ?
ਸਾਡੇ ਕਾਗਜ਼ਾਂ ਚੱਲ ਰਹੇ ਆ, ਸਾਡੇ ਕਾਗਜ਼ਾਂ ਤੇ ਡੈਮੋਕ੍ਰੇਸੀ ਚੱਲ ਰਹੀ ਸਰ, ਇੱਥੇ ਡੈਮੋਕ੍ਰੇਸੀ ਚੱਲ ਰਹੀ
ਹੈ ਸਾਡੇ ਫਸਟ ਵਰਲਡ ਦੀ
ਡੈਮੋਕ੍ਰੇਸੀ ਹੈ
ਸਰ।
ਬੈਸਟ ਡੈਮੋਕ੍ਰੇਸੀ ਹੈ ਸਾਡੇ।
ਡੈਮੋਕ੍ਰੇਸੀ ਦੇ ਵਿੱਚ।
ਸਰੀਨ ਸਾਹਿਬ, ਸਪੈਸੀਫਿਕ ਆਨਸਰ। ਕਹਿੰਦੇ ਕਿ ਤੁਸੀਂ, ਵਿਰਕ ਸਾਹਿਬ ਨੂੰ ਰੁਕਣਾ, ਉਹ ਕਹਿੰਦੇ ਮੁਲਕ ਨੇ, ਭਾਰਤ ਨੇ, ਤੁਸੀਂ ਕਹਿੰਦੇ ਹੋ ਮੋਦੀ ਸਾਹਿਬ ਦਾ ਦਮ ਭਰਦੇ ਹੋ, ਕਹਿੰਦੇ ਫਿਰ ਇੰਨੀ ਫੌਜ ਕਾਹਤੋਂ ਰੱਖੀ ਹੋਈ ਹੈ? ਕਹਿੰਦੇ ਉੱਥੇ ਠੋਕ ਦੋ, ਨਿਊਟਰਲਾਈਜ਼ ਕਰ ਦੋ, ਅੰਗਰੇਜ਼ੀ 'ਚ ਆਪਾਂ ਨਿਊਟਰਲਾਈਜ਼ ਕਹਿੰਦੇ, ਕਰ ਦੋ ਢੇਰ, ਕਹਿੰਦੇ ਵੱਢ ਦੋ ਗਾਟੇ ਇਹਨਾਂ ਦੇ, ਕਹਿੰਦੇ ਕਿਉਂ ਨਹੀਂ
ਬਿਲਕੁਲ।
ਦੇਖੋ ਗੌਰਵ ਜੀ, ਤੁਸੀਂ ਦੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵੀ ਕੋਈ ਅੱਤਵਾਦੀ ਪਾਕਿਸਤਾਨ ਦਾ ਆਉਂਦੇ ਨੇ, ਉਹ ਜ਼ਿਆਦਾ ਦੇਰ ਉਹਨਾਂ ਦੀ ਲਾਈਫ ਨਹੀਂ ਹੁੰਦੀ।
ਕਰਦੇ?
ਸਾਡੀਆਂ ਫੋਰਸਸ, ਸਾਡੀ ਇੰਟੈਲੀਜੈਂਸ ਏਜੰਸੀਜ਼ ਉਹਨਾਂ ਨੂੰ ਟਰੈਕ ਡਾਊਨ ਕਰਕੇ ਉਹਨਾਂ ਦਾ ਖਾਤਮਾ ਵੀ ਕਰਦੀਆਂ ਨੇ।
ਲੇਕਿਨ ਇਸ ਤਰ੍ਹਾਂ ਦੇ ਅਨਫੋਰਚੂਨੇਟ ਇੰਸਟੈਂਸ ਜਿਹੜੇ ਹੁੰਦੇ ਨੇ, ਉਹਦੇ ਵਾਸਤੇ ਪਾਕਿਸਤਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਹੁਣ ਮੈਂ ਮਤਲਬ ਕੀ ਕਵਾਂ ਇਹਨਾਂ ਨੂੰ?
ਫਿਰ ਤੁਸੀਂ ਜ਼ਿੰਮੇਵਾਰੀ ਦਾ ਮੈਂ ਤੁਹਾਨੂੰ ਕਹਿਣਾ ਗਲਤ ਗੱਲ ਹੈ।
ਔਰ ਸੁਣ ਸੁਣਨਾ ਸਿੱਖੋ।
ਮੈਂ ਤੁਹਾਨੂੰ 10 ਮਿਸਾਲਾਂ ਦਿੱਤੀਆਂ ਨੇ, ਇਲਜ਼ਾਮ ਖਾਮਖਾ ਜ਼ਿੰਮੇਵਾਰ ਹੈ।
ਮੈਂ ਬੋਲੀ
ਮੈਂ ਕਹਿੰਦਾ ਮੋਦੀ ਜ਼ਿੰਮੇਵਾਰ ਹੈ, ਮੋਦੀ ਜ਼ਿੰਮੇਵਾਰ ਤੇਰਾ।
ਚੁੱਪ ਕਰਕੇ ਬੈਠ ਕੇ ਸੁਣਨਾ ਸਿੱਖੋ।
ਤੁਸੀਂ ਉੱਥੇ ਜ਼ਿੰਮੇਦਾਰ ਨਾ ਹੁੰਦੇ ਅਮਿਤ ਸ਼ਾਹ ਵਾਸਤੇ ਫੂੜੀ ਵਿਛਾਉਂਦੇ, ਕਾਰਪੇਟ ਨਾ ਰੱਖਦੇ, ਰੈੱਡ ਵਿਛਾਇਆ ਉੱਥੇ ਤੁਸੀਂ।
ਹੈ ਬੋਲੀ ਚੁੱਪ ਕਰ ਬੈਠ, ਚੁੱਪ ਕਰ ਬੈਠ, ਚੁੱਪ ਕਰ ਬੈਠ, ਚੁੱਪ ਕਰ ਬੈਠ, ਗੱਲ ਸੁਣ ਮੇਰੇ ਨਾਲ ਹੈ ਬੋਲੀ ਜਾਣਾ ਬਿਨਾਂ ਗੱਲ ਤੇ। ਤੁਸੀਂ ਕਹਿੰਦੇ ਹੋ ਝੂਠ ਬੋਲਣ ਦਾ ਕੋਈ ਕੋਈ ਤੇ ਇੰਤਹਾ ਹੁੰਦੀ ਹੈ ਝੂਠ ਬੋਲਣ ਦੀ ਯਾਰ। ਸਲਾਹੁਦੀਨ ਰੋਜ਼ ਤੁਹਾਡੇ ਇੱਥੋਂ ਪੁਲਿਸ ਦੀ ਪ੍ਰੋਟੈਕਸ਼ਨ, ਆਰਮੀ ਦੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਵੀਡੀਓਜ਼ ਭੇਜਦਾ, ਹਾਫਿਜ਼ ਸਈਦ ਉੱਥੋਂ ਵੀਡੀਓਜ਼ ਭੇਜਦਾ। ਆ ਤੁਹਾਡਾ ਮਾਮਾ ਸੈਫੁਦੀਨ ਖਾਲਿਦ ਆ ਹੁਣੇ ਉੱਥੋਂ ਵੀਡੀਓ ਮੈਸੇਜ ਭੇਜਦਾ ਪਿਆ ਕਿ ਜੇ ਅਟੈਕ ਮੈਂ ਕਰਾਇਆ। ਇਹ ਮਾਮੇ ਕਾਹਦੇ ਲਈ ਪਾਲੇ ਆਪਣੇ ਤੁਸੀਂ?
ਇਹ ਵੀ ਤੁਹਾਡੇ ਪੇਰੋਲ ਤੇ ਹੋਣਾ ਕੋਈ।
ਵਾਹ, ਕੀ ਬਾਤ ਹੈ! ਹੈ ਚਿੱਤ ਵੀ ਮੇਰੀ, ਪੱਟ ਵੀ ਮੇਰੀ, ਛਿੱਤਰ ਵੀ ਮੈਂ ਖਾਣੇ ਆ ਤੇ ਮੂੰਹ ਚ ਕੜਵਾ ਬੋਲ ਵੀ ਮੈਂ ਹੀ ਬੋਲਣਾ। ਓ ਸ਼ਰਮ ਕਰੋ ਕੁਛ, ਸ਼ਰਮ ਕਰੋ, ਸ਼ਰਮ ਕਰੋ ਕੁਛ।
ਸ਼ਰਮ ਤੁਹਾਨੂੰ ਆਉਣੀ ਚਾਹੀਦੀ। ਰੈੱਡ ਕਾਰਪੇਟ ਵਿਛਾਇਆ ਉੱਥੇ ਲਾਸ਼ਾਂ ਦੇ ਸਾਹਮਣੇ।
ਓਏ ਕੰਨ ਕਰਦੇ ਹੋ ਜੱਬਾਰ ਸਾਹਿਬ, ਜੱਬਾਰ ਸਾਹਿਬ, ਓ ਜੱਬਾਰ ਸਾਹਿਬ, ਆਪਣੇ ਦੇਸ਼ ਦੀ ਚਿੰਤਾ ਕਰੋ, ਆਪਣੇ ਦੇਸ਼ ਦੀ ਤਰੱਕੀ ਦੀ ਚਿੰਤਾ ਕਰੋ।
ਫੂੜੀ ਸ਼ਰਮਾ ਫੂੜੀ ਉਹ ਰੈੱਡ ਕਾਰਪੇਟ
ਇਹੋ ਜਿਹੀ ਹਰਕਤਾਂ ਕਰਕੇ ਆਪਣੇ ਆਪ ਨੂੰ ਕਾਹਨੂੰ ਹਾਸ਼ੀਏ ਤੇ ਲੈ ਕੇ ਜਾਂਦੇ ਹੋ? ਆਪਣੇ ਦੇਸ਼ ਦੀ ਚਿੰਤਾ ਕਰੋ। ਦੇਖੋ, ਇਹਨਾਂ ਚੀਜ਼ਾਂ ਦੇ ਨਾਲ ਕੋਈ ਫਰਕ ਨਹੀਂ ਪੈਣਾ। ਜੱਬਾਰ ਸਾਹਿਬ, ਇਹਨਾਂ ਦੇ ਇਹੋ ਜਿਹੀਆਂ ਹਰਕਤਾਂ ਕਰਕੇ
ਉਹ ਰੈੱਡ ਕਾਰਪੇਟ ਮਾਮਾ ਕੋਈ ਜੰਜ ਆਈ ਆ, ਉਹ ਕੋਈ ਜੰਜ ਆਈ ਉੱਥੇ।
ਹੁਣ ਸੁਣੋਗੇ?
ਜਾਓ ਜਾ ਕੇ ਲਾਸ਼ਾਂ ਦੇ ਸਾਹਮਣੇ ਰੈੱਡ ਕਾਰਪੇਟ ਵਿਛਾ।
ਉਹ ਜੰਜ ਤਾਂ ਹਿੰਦੁਸਤਾਨ ਲੈ ਕੇ ਆਊਗਾ ਜਿੱਦਣ ਪਾਕਿਸਤਾਨ ਤੇ ਕਬਜ਼ਾ ਕਰੂਗਾ, ਜਿੱਦਣ ਪੀਓਕੇ ਹਿੰਦੁਸਤਾਨ ਦਾ ਹਿੱਸਾ ਹੋਊਗਾ ਤਾਂ ਜੰਜ ਲੈ ਕੇ ਆਵਾਂਗੇ। ਉਹ ਜੰਜ ਲੈ ਕੇ ਆਵਾਂਗੇ, ਤੁਹਾਡੀ ਖਾਹਿਸ਼ ਪੂਰੀ ਕਰਾਂਗੇ, ਪੀਓਕੇ ਨੂੰ ਲੈਣ ਆਵਾਂਗੇ, ਜੰਜ ਲੈ ਕੇ ਆਵਾਂਗੇ। ਕਾਹਦੀ ਚਿੰਤਾ ਕਰਦੇ ਹੋ?
ਤੇ ਭਾਜੀ ਤੇ ਭਾਜੀ ਪੂਰੀ ਮੋੜਾਂਗੇ।
ਤੁਹਾਡੀ ਤੋਂ ਜੰਜ ਮੈਂ ਕਿਹਾ ਭਾਈ ਸਾਹਿਬ, ਭਾਜੀਆਂ ਤਾਂ ਹੁਣ ਮੁੜਨੀਆਂ ਨੇ।
ਭਾਜੀ, ਮੈਂ ਕਿਹਾ ਪੂਰੀ ਮੋੜਾਂਗੇ,
ਪੂਰੀਆਂ ਕਰਾਂਗੇ। ਤੁਸੀਂ ਇਹ ਜਿਹੜੀ ਭਾਜੀ ਪਾਈ ਹੈ ਨਾ, ਇਹ ਤੁਹਾਨੂੰ ਬੜੀ ਮਹਿੰਗੀ ਪੈਣ ਵਾਲੀ ਹੈ ਔਰ ਉਹ ਦਿਨ ਦੂਰ ਨਹੀਂਗਾ ਜਦੋਂ ਪਾਕਿਸਤਾਨ।
ਸਰੀਨ ਸਾਹਿਬ, ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ, ਦੋ ਤਿੰਨ ਕਾਲਾਂ ਲੈ ਕੇ ਆ ਰਿਹਾ ਮੈਂ। ਠੀਕ ਹੈ ਸਰ, ਤੁਸੀਂ ਸਮਾਂ ਖਤਮ ਹੈ ਮੇਰੇ ਕੋਲ। ਸਰੀਨ
ਸਾਹਿਬ, ਇਹ ਉਹ ਸਰਕਾਰ ਹੈ ਜਿੱਥੇ ਫੌਜ ਨੂੰ ਗੋਲੀ ਚਲਾਉਣ ਵੇਲੇ, ਜਿੱਥੇ ਫੌਜ ਨੂੰ ਗੋਲੀ ਚਲਾਉਣ ਵੇਲੇ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ। ਇਹ ਉਹ ਸਰਕਾਰ ਹੈ।
ਵਿਰਕ ਸਾਹਿਬ ਕਹਿੰਦੇ ਹੱਥ ਬੰਨੇ।
ਹੁਣ ਉਹ ਹੱਥ ਬੰਨੇ ਕਹਿੰਦੇ ਪਏ ਪੀਓਕੇ ਆਕੂਪਾਈ ਕਰਨ ਵਾਸਤੇ ਕਿ ਇਜਾਜ਼ਤ ਦਿਓ ਫੌਜ ਨੂੰ, ਪੀਓਕੇ ਸਵੇਰੇ ਮਿਲਾ ਕੇ ਪਾਸੇ ਕਰੀਏ।
ਕੱਲਾ ਪੀਓਕੇ, ਕੱਲਾ ਪੀਓਕੇ ਕਿ ਪੂਰਾ ਪਾਕਿਸਤਾਨ?
ਉਹ ਪਾਕਿਸਤਾਨ ਦੇ ਗੱਲ ਕਰਦੇ ਪਏ ਨੇ।
ਸਾਡਾ ਜੰਮੂ, ਸਾਡਾ ਕਸ਼ਮੀਰੀ ਪਾਕਿਸਤਾਨ ਪੀਓਕੇ ਵਾਪਸ ਚਾਹੁੰਦਾ ਹੈ।
ਉਹ ਇਹ ਉਮੀਦ ਉਹ ਇਹ ਕਹਿ ਰਿਹਾ ਕਿ ਫੌਜ ਦੇ ਹੱਥ ਖੋਲ੍ਹ
ਅਸੀਂ
ਬਣਾ ਲਿਆ ਨਾ ਸਰ।
ਪਾਕਿਸਤਾਨ ਨੂੰ ਨੇਸਤੋ ਕਰ ਦਿਆਂਗੇ।
ਬਣਾ ਲਿਆ।
ਛੇਤੀ ਕਰੋ।
ਉਹ ਇਹ ਕਹਿੰਦੇ ਪਏ ਨੇ।
ਸਰ, ਛੇਤੀ ਕਰੋ।
ਫੌਜ ਦੇ ਹੱਥ ਖੋਲੋ।
ਛੇਤੀ ਕਰੋ।
ਪੀਓਕੇ ਸਵੇਰੇ ਹਿੰਦੁਸਤਾਨ ਚ ਮਿਲਾਈਏ। ਫੌਜ ਦੇ ਹੱਥ ਖੋਲੋ।
ਤੁਹਾਡਾ ਸਿੰਧ ਵੀ ਜਾਊਗਾ, ਤੁਹਾਡਾ ਬਲੂਚਿਸਤਾਨ ਵੀ ਜਾਊਗਾ।
ਤੁਸੀਂ ਕਿੱਥੇ ਫਿਰਦੇ ਹੋ?
ਕੋਈ ਵੀ ਧਰਮ ਮਾੜਾ ਕੰਮ ਨਹੀਂ ਸਿਖਾਉਂਦਾ ਸਰ, ਤੇ ਬੇਨਤੀ ਤੁਹਾਨੂੰ ਵੀ ਇਹੀ ਹੈ ਕਿ ਅਜਿਹੇ ਕੰਮ ਆਪਾਂ ਨਾ ਕਰਵਾਈਏ। ਤੁਹਾਡੇ ਵਾਲੇ ਪਾਸੇ ਜਿਹੜੇ ਬਿਠਾਏ ਹੋਏ ਆ, ਉਹਨਾਂ ਨੂੰ ਜਿਹੜਾ ਹੈਗਾ, ਸਰ, ਮੇਰੇ ਕੋਲ ਸਮਾਂ ਖਤਮ ਹੋ ਗਿਆ, ਆਈ ਅਪੋਲੋਜਾਈਜ਼। ਸਵਾਲ ਇਹ ਖੜਾ ਹੋ ਰਿਹਾ ਕਿ ਜਿਹੜੇ ਪਾਕਿਸਤਾਨ ਨੇ ਗੁਨਾਹਗਾਰਾਂ ਨੂੰ ਉੱਥੇ ਸ਼ੈਲਟਰ ਪਨਾਹ ਦਿੱਤੀ ਹੋਈ ਹੈ, ਉਹਨਾਂ ਨੂੰ ਜਿਹੜਾ ਹੈਗਾ ਸਜ਼ਾਵਾਂ ਦੇਣ, ਇਨਸਾਨੀਅਤ ਦੇ ਦੁਸ਼ਮਣਾਂ ਨੂੰ ਜਿਹੜਾ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਇਹੀ ਭਾਰਤ ਵੀ ਕਹਿੰਦਾ ਹੈ ਤੇ ਇਹੀ ਪਾਕਿਸਤਾਨ ਦਾ ਜੋ ਓਰੀਜਨਲ ਆਵਾਮ ਹੈ, ਉਹ ਵੀ ਗੱਲ ਕਰਦਾ ਹੈ, ਜਿਹੜੇ ਇਨਸਾਫ ਪਸੰਦ ਲੋਕ ਨੇ। ਇਜਾਜ਼ਤ ਦਿਓ, ਧੰਨਵਾਦ।